ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਜੇ ਸਿਆਸੀ ਬੁਲਾਰਿਆਂ 'ਚ ਜ਼ਿਕਰ ਕਰਨਾ ਹੋਵੇ ਤਾਂ ਦੋ ਤਿੰਨ ਬੰਦਿਆਂ ਦਾ ਜ਼ਿਕਰ ਆਉਂਦਾ ਰਿਹਾ ਹੈ ਵੀ। ਦੋ ਬੰਦੇ ਤਾਂ ਐਸੇ ਨੇ ਜਿਨ੍ਹਾਂ ਦੀ ਬੈਕਗ੍ਰਾਉਂਡ ਸਿੱਖੀ ਨਾਲ, ਸਿੱਖ ਪੋਲਿਟਿਕਸ ਨਾਲ ਸੰਬੰਧ ਸੀ, ਸਿੱਖ ਇਤਿਹਾਸ ਦਾ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ, ਸਿੱਖ ਮੁਹਾਵਰੇ ਨੂੰ ਜਾਣਦੇ ਨੇ। ਉਹ ਨੇ ਉਹ ਜਗਮੀਤ ਸਿੰਘ ਬਰਾੜ ਤੇ ਇੱਕ ਇਸ ਦੁਨੀਆ ਤੋਂ ਚਲੇ ਗਏ ਦੋ ਕੁ ਸਾਲ ਪਹਿਲਾਂ ਵੀਰ ਦਵਿੰਦਰ ਸਿੰਘ। ਤੇ ਮੈਂ ਜਗਮੀਤ ਬਰਾੜ ਦਾ ਜ਼ਿਕਰ ਕਿਉਂ ਕਰ ਰਿਹਾ ਕਿ ਜਗਮੀਤ ਸਿੰਘ ਬਰਾੜ ਵਰਗਾ ਅੱਛਾ ਬੁਲਾਰਾ, ਬੇਬਾਕ ਬੁਲਾਰਾ, ਜਿਹੜਾ ਕਾਂਗਰਸ ਦੇ ਵਿੱਚ ਚੰਗੀ ਪੋਜੀਸ਼ਨ ਤੇ ਰਿਹਾ, ਗੋਆ ਦਾ ਪ੍ਰਭਾਰੀ ਰਿਹਾ, ਸੁਖਬੀਰ ਸਿੰਘ ਨੂੰ ਬਾਦਲ ਨੂੰ ਲੋਕ ਸਭਾ ਚ ਹਰਾਇਆ ਸੀ ਜਿਸ ਨੇ, ਉਹ ਜਗਮੀਤ ਸਿੰਘ ਬਰਾੜ ਹੁਣ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਿਆ। ਕੱਲਾ ਹੀ ਨਹੀਂ ਤਾਂ ਭਰਾ ਰਪਜੀਤ ਸਿੰਘ ਬਰਾੜ, ਉਹ ਵੀ ਐਮਐਲਏ ਰਿਹਾ, ਉਹ ਵੀ ਭਾਜਪਾ ਹੀ ਬਣ ਗਿਆ। ਇੱਥੇ ਹੀ ਗੱਲ ਨਹੀਂ, ਇਸੇ ਕਰਕੇ ਤਾਂ ਕਹਿੰਦੇ ਦਸ਼ਾ ਬਹੁਤ ਦਿਲਚਸਪ ਹੈ ਪੰਜਾਬ ਦੀ ਸਿਆਸਤ ਦੀ। ਜਿਹੜਾ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਹੁੰਦਾ ਸੀ ਪਾਰਟੀ ਦਾ, ਰਾਜਪੁਰੇ ਤੋਂ ਹਲਕਾ ਇੰਚਾਰਜ ਰਿਹਾ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦਾ, ਫਿਰ ਬੁਲਾਰਾ ਬਣ ਗਿਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ, ਔਰ ਫਿਰ ਭਰਤੀ ਕੀਤੀ ਦੱਬ ਕੇ, ਖੂਬ ਬੋਲਿਆ ਬਾਦਲਾਂ ਦੇ ਖਿਲਾਫ, ਖੂਬ ਬੋਲਿਆ ਨਵੇਂ ਅਕਾਲੀ ਦਲ ਦੇ ਹੱਕ 'ਚ, ਤੇ ਫਿਰ ਅਚਾਨਕ ਹੀ ਉਹ ਪਹੁੰਚ ਗਿਆ ਭਾਰਤੀ ਜਨਤਾ ਪਾਰਟੀ 'ਚ। ਯਾਨੀ ਤਿੰਨ ਬਰਾੜ ਭਾਰਤੀ ਜਨਤਾ ਪਾਰਟੀ ਦੇ ਚਲੇ ਗਏ ਔਰ ਉਹਨਾਂ ਨੇ ਭਗਵਾਂ ਕਹਿ ਲਓ, ਕਮਲ ਦਾ ਫੁੱਲ ਕਹਿ ਲਓ, ਜੋ ਮਰਜ਼ੀ ਤਸਵੀਰ ਦੇ ਲਓ, ਉਹ ਹੁਣ ਭਾਜਪਾ ਹੀ ਬਣ ਗਏ। ਇਹ ਮੈਂ ਜਿਹੜੀ ਗੱਲ ਕਰ ਰਿਹਾ, ਇਹ ਇੰਨਾ ਇਹਨੂੰ ਲਾਈਟਲੀ ਲੈਣ ਦੀ ਲੋੜ ਨਹੀਂ ਸਿਆਸੀ ਤੌਰ ਤੇ। ਇਹ ਇਕੱਲੇ ਤਿੰਨ ਬਰਾੜਾਂ ਦੀ ਗੱਲ ਨਹੀਂ, ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਸਿੱਖ ਚਿਹਰਿਆਂ ਨੂੰ ਅੱਗੇ ਲੈ ਕੇ ਆ ਰਹੀ ਹੈ, ਸ਼ਾਮਲ ਕਰ ਰਹੀ ਹੈ, ਤੇ ਪਹਿਲਾਂ ਤਾਂ ਆਮ ਸਿੱਖ ਜਾਂਦੇ ਸੀ, ਹੁਣ ਤਾਂ ਵੱਡੇ ਵੱਡੇ ਚਿਹਰੇ ਜਿਹੜੇ ਨੇ ਉਹ ਸਿੱਖ ਚਿਹਰੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਕਾਂਗਰਸ ਦੇ ਵਿੱਚੋਂ, ਅਕਾਲੀਆਂ ਦੇ ਵਿੱਚੋਂ। ਹੁਣ ਤਾਂ ਉੱਥੇ ਵਾਹਵਾ ਗਿਣਤੀ ਹੋ ਗਈ। ਸ਼ਾਇਦ ਇਹੀ ਕਾਰਨ ਹੈ ਕਿ ਪਹਿਲੀ ਵਾਰ ਮੁਕਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਆਪਣੀ ਸਿਆਸੀ ਕਾਨਫਰੰਸ ਕੀਤੀ।
ਸ਼ਾਇਦ ਇਹੀ ਕਾਰਨ ਹੈ ਕਿ ਲਗਾਤਾਰ ਹੁਣ ਇਹ ਕਹਿਣ ਲੱਗ ਗਏ, ਹੁਣ ਤਾਂ ਸੁਨੀਲ ਜਾਖੜ ਸਾਹਿਬ ਜਿਨ੍ਹਾਂ ਨੇ ਇਹਨਾਂ ਨੂੰ ਜਿਹੜਾ ਹੈ ਸ਼ਾਮਲ ਕਰਵਾਇਆ, ਉਸ ਵੇਲੇ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ, ਅਸ਼ਵਨੀ ਕੁਮਾਰ, ਸਾਰੀ ਲੀਡਰਸ਼ਿਪ ਪੰਜਾਬ ਦੀ। ਤੇ ਹੁਣ ਤਾਂ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ ਉਹ ਤਾਂ ਪੂਰੇ ਪੂਰਨ ਗੁਰਸਿੱਖ ਲੱਗਦੇ ਨੇ। ਜਿਸ ਤਰ੍ਹਾਂ ਉਹ ਪੰਜਾਬ ਦੇ ਵਿੱਚ ਉਹਨਾਂ ਦੀ ਐਕਟੀਵਿਟੀ ਹੈ, ਜਿਸ ਤਰ੍ਹਾਂ ਦਸਤਾਰ ਸਜਾ ਕੇ ਆਉਂਦੇ ਨੇ, ਤੇ ਉਹ ਤਾਂ ਪਤਾ ਹੀ ਨਹੀਂ ਲੱਗਦਾ। ਆਹ ਲੋਹੜੀ ਵਾਲੇ ਦਿਨ ਤਾਂ ਬਿਲਕੁਲ ਹੀ ਪਤਾ ਲੱਗਿਆ ਕਿ ਨਾਇਬ ਸਿੰਘ ਸੈਣੀ ਖੜ੍ਹੇ ਨੇ ਭਗਵੰਤ ਮਾਨ ਨਾਲ। ਤੋ ਉਹ ਨਾਇਬ ਸਿੰਘ ਸੈਣੀ ਉਹਨਾਂ ਨੇ ਸ਼ਾਮਲ ਕਰਵਾਇਆ ਹਰਿਆਣਾ ਦੇ ਮੁੱਖ ਮੰਤਰੀ ਨੇ। ਹਰਿਆਣਾ ਤੋਂ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਪ੍ਰੇਰਨਾ ਮਿਲਦੀ ਹੈ। ਕਦੇ ਕਿਸੇ ਨੇ ਸੋਚਿਆ, ਕਦੇ ਵੀ ਨਹੀਂ ਸੋਚਿਆ ਸੀ ਕਿ ਹਰਿਆਣਾ ਦੇ ਵਿੱਚ ਚੌਟਾਲਿਆਂ ਨੂੰ ਬਿਲਕੁਲ ਲਾਂਭੇ ਕਰਕੇ ਕਾਂਗਰਸ ਨੂੰ ਹਰਾ ਕੇ ਦੋ ਵਾਰ ਅਸੀਂ ਤਿੰਨ ਲਗਾਤਾਰ ਸਰਕਾਰ ਬਣਾਵਾਂਗੇ, ਤੇ ਬਣਾ ਲਈ। ਤੇ ਤੁਸੀਂ ਇਹ ਨਾ ਸਮਝੋ ਜੇ ਕੱਲ੍ਹ ਨੂੰ ਪੰਜਾਬ 'ਚ ਕੁਛ ਐਸੇ ਹਾਲਾਤ ਹੋ ਗਏ ਫਿਰ ਐਂ ਯਾਦ ਕਰਿਆ ਕਰਾਂਗੇ, ਕਦੇ ਸੋਚਿਆ ਨਹੀਂ ਸੀ ਕਿ ਪੰਜਾਬ 'ਚ ਇਹ ਹੋ ਜੂ, ਤੇ ਪੰਜਾਬ 'ਚ ਹੋਣਾ ਸ਼ੁਰੂ ਹੋ ਗਿਆ। ਜਿਵੇਂ ਭਾਰਤੀ ਜਨਤਾ ਪਾਰਟੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਾਂ ਨੂੰ ਲੈ ਕੇ ਆ ਰਹੀ ਹੈ ਤੇ ਸਿੱਖਾਂ ਨੂੰ ਮੂਹਰੇ ਕਰ ਰਹੀ ਹੈ, ਇਹ ਨਹੀਂ ਇਕੱਲੇ ਸਿੱਖਾਂ ਨੂੰ ਟਿਕਟਾਂ ਵੀ ਦਿੱਤੀਆਂ ਜਾ ਰਹੀਆਂ ਨੇ, ਸਿੱਖਾਂ ਨੂੰ ਅੱਗੇ ਵੀ ਕੀਤਾ ਜਾ ਰਿਹਾ ਹੈ ਔਰ ਸਿੱਖੀ ਦੀ ਗੱਲ ਵੀ ਕੀਤੀ ਜਾ ਰਹੀ ਹੈ। ਇਹ ਇਹਨੂੰ ਤੁਸੀਂ ਜੋ ਮਰਜ਼ੀ ਸਮਝੋ, ਸਿਆਸੀ ਚਾਲ ਸਮਝ ਲਓ, ਜਿਵੇਂ ਦਿਲ ਕਰਦਾ ਉਹਦੀ ਵਿਆਖਿਆ ਕਰ ਸਕਦੇ ਹੋ ਤੁਸੀਂ, ਲੇਕਿਨ ਸਿਆਸੀ ਤੌਰ ਤੇ ਭਾਰਤੀ ਜਨਤਾ ਪਾਰਟੀ ਇਸ ਪਾਸੇ ਲੱਗੀ ਹੋਈ ਹੈ। ਔਰ ਕਈ ਗੱਲਾਂ ਐਸੀਆਂ ਵੀ ਕੀਤੀਆਂ ਨੇ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਯੂਨਿਟ ਨੂੰ, ਪੰਜਾਬ ਦੀ ਇਕਾਈ ਨੂੰ ਜਿਨ੍ਹਾਂ ਦਾ ਜਵਾਬ ਦੇਣਾ ਔਖਾ ਨਾ ਹੋਵੇ। ਜਿਵੇਂ ਚੰਡੀਗੜ੍ਹ ਦਾ ਮਾਮਲਾ, ਜਦੋਂ ਚੰਡੀਗੜ੍ਹ ਨੂੰ ਇਹ ਕਿਹਾ ਸੀ ਕਿ ਉਹਨੂੰ ਬਿਲਕੁਲ ਆਪਾਂ ਅਲੱਗ ਯੂਟੀ ਨੂੰ ਸਾਰਾ ਕੁਛ ਹੀ ਵੱਖਰਾ ਕਰ ਦਈਏ, ਰੋਕ ਲਿਆ। ਔਰ ਪੰਜਾਬ ਯੂਨੀਵਰਸਿਟੀ ਦਾ ਮਾਮਲਾ, ਉਹ ਵੀ ਤੇਰੇ ਸਾਹਮਣੇ ਯੂ ਟਰਨ ਲੈ ਲਿਆ। ਕਈ ਗੱਲਾਂ 'ਚ ਯੂ ਟਰਨ ਲਿਆ ਪਿਛਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਨੇ ਪੰਜਾਬੀਆਂ ਨੂੰ ਦਿਖਾਉਣ ਲਈ ਤੋ ਕਿ ਜੀ ਅਸੀਂ ਐਂਟੀ ਪੰਜਾਬ ਨਹੀਂ। ਸੋ ਇਹ ਸਾਰੀਆਂ ਗੱਲਾਂ ਉਸੇ ਸੰਦਰਭ ਦੇ ਵਿੱਚ ਵਾਪਰ ਰਹੀਆਂ ਨੇ। ਤਾਂ ਪੰਜਾਬ ਦੀ ਸਿਆਸੀ ਦਸ਼ਾ ਨੂੰ ਜੇ ਸਮਝਣਾ ਹੋਵੇ, ਖਾਸ ਤੌਰ ਤੇ ਤਿੰਨ ਬਰਾੜ ਜਦੋਂ ਦੇ ਆਏ ਨੇ, ਆਪਾਂ ਇਉਂ ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਪਹਿਲਾਂ ਨਾਲੋਂ ਨਿਸ਼ਚਿਤ ਤੌਰ ਤੇ ਮਜ਼ਬੂਤ ਹੋਏਗੀ ਤੇ ਇਕੱਲਿਆਂ ਲੜਨ ਦੀ ਤਿਆਰੀ ਉਹਨਾਂ ਦੀ ਨਜ਼ਰ ਆ ਰਹੀ ਹੈ। ਇਹ ਤਾਂ ਭਾਰਤੀ ਜਨਤਾ ਪਾਰਟੀ ਦਾ ਐਂਗਲ ਹੈ। ਦੂਜੇ ਪਾਸੇ ਜਿਹੜੀ ਪਾਰਟੀ ਦੇ ਵਿੱਚੋਂ ਚਰਨਜੀਤ ਸਿੰਘ ਬਰਾੜ ਆਇਆ, ਉਹਨਾਂ ਦੇ ਹਾਲਾਤ ਕੋਈ ਜ਼ਿਆਦਾ ਠੀਕ ਨਹੀਂ, ਜਿਹਨੂੰ ਹਾਲ ਦੀ ਘੜੀ ਅਸੀਂ ਕਹਿੰਦੇ ਹਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ।
ਉਹ ਬੰਦੇ ਸਾਰੇ ਉਖੜੇ ਉਖੜੇ ਜਿਹੇ ਲੱਗਦੇ ਨੇ। ਕਿ ਬੜੀ ਸਪਸ਼ਟ ਜਿਹੀ ਗੱਲ ਹੈ, ਲੀਡਰਸ਼ਿਪ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਹੈ, ਉਹ ਤੋਂ ਲੋਕ ਮਾਯੂਸ ਨੇ। ਕਾਰਨ ਕੋਈ ਵੀ ਹੋ ਸਕਦਾ ਕਿ ਜੀ ਉਹਦੇ ਕੋਲ ਪੈਸਾ ਨਹੀਂ ਹੈ, ਬਿਲਕੁਲ ਠੀਕ ਹੈ, ਪੈਸੇ ਦੀ ਕਮੀ ਹੋ ਸਕਦੀ ਹੈ, ਹੈ ਵੀ ਕਮੀ ਹੋ ਸਕਦੀ ਕੀ ਹੈ, ਪਾਰਟੀਆਂ ਤਾਂ ਪੈਸੇ ਨਾਲ ਚੱਲਦੀਆਂ ਨੇ, ਪੈਸਾ ਹੈ ਨਹੀਂ, ਜਿੰਨਾ ਕੋਲ ਪੈਸਾ ਉਹ ਖਰਚਣ ਨੂੰ ਤਿਆਰ ਨਹੀਂ, ਉਹਨਾਂ ਕੋਲ ਪਾਰਟੀ 'ਚ ਕੋਈ ਪੋਜੀਸ਼ਨ ਨਹੀਂ। ਕਿਉਂ ਖਰਚੂਗਾ ਸੁਰਜੀਤ ਸਿੰਘ ਰੱਖੜਾ ਪੈਸਾ? ਕਿਉਂ ਖਰਚੂਗਾ ਮਨਪ੍ਰੀਤ ਇਆਲੀ? ਉਹਨਾਂ ਦੀ ਪੋਜੀਸ਼ਨ ਕੀ ਹੈ? ਤੋ ਇਸ ਕਰਕੇ ਤੇ ਜਿਹੜੇ ਬੰਦੇ ਜਿਹੜੇ ਰੌਲਾ ਰੱਪਾ ਪਾਉਂਦੇ ਨੇ, ਡੋਮੀਨੇਟ ਕਰਨਾ ਚਾਹੁੰਦੇ ਨੇ, ਉਹ ਉਹਨਾਂ ਉਹ ਪੈਸਾ ਨਹੀਂ ਖਰਚ ਰਹੇ, ਜਾਂ ਉਹਨਾਂ ਕੋਲ ਓਨਾ ਪੈਸਾ ਨਹੀਂ, ਜਾਂ ਉਹਨਾਂ ਦੀ ਕਪੈਸਿਟੀ ਨਹੀਂ ਖਰਚਣ ਦੀ। ਕਈ ਵਾਰੀ ਪੈਸਾ ਹੁੰਦਾ ਵੀ ਹੈ, ਖਰਚਦੇ ਨਹੀਂ ਹੁੰਦੇ ਲੋਕ, ਕਪੈਸਿਟੀ ਨਹੀਂ, ਰੱਬ ਵੱਲੋਂ ਨਹੀਂ ਹਿੰਮਤ ਹੁੰਦੀ। ਤੋ ਇਹ ਤੁਹਾਡੇ ਸਾਹਮਣੇ ਹੈ ਕਿ ਆ ਚਰਨਜੀਤ ਬਰਾੜ, ਇਹਨੂੰ ਕੁਛ ਨਹੀਂ ਮਿਲਿਆ। ਉਦੋਂ ਪਹਿਲਾਂ ਤਜਿੰਦਰਪਾਲ ਸਿੰਘ ਸੰਧੂ, ਉਹ ਛੱਡ ਗਿਆ। ਤੇ ਦਾ ਦੋ ਬੰਦੇ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੀ ਸਟੇਜ ਤੇ ਦੇਖੇ ਗਏ, ਮਨਪ੍ਰੀਤ ਇਆਲੀ ਤੇ ਇਕਬਾਲ ਸਿੰਘ ਝੁੰਦਾ, ਇਹਨੂੰ ਕੀ ਕਹੀਏ? ਕਿਹੜਾ ਅਨੁਸ਼ਾਸਨ ਰਹਿ ਗਿਆ ਉਹਦੇ ਵਿੱਚ? ਨਾ ਕੋਈ ਅਨੁਸ਼ਾਸਨ, ਨਾ ਕੋਈ ਗੱਲਬਾਤ। ਤੇ ਕੋਈ ਪਾਰਟੀਆਂ ਜਿਹੜੀਆਂ ਐ ਥੋੜ੍ਹੀ ਚੱਲਦੀਆਂ ਹੁੰਦੀਆਂ ਨੇ। ਕੋਈ ਪ੍ਰੋਗਰਾਮ ਨਹੀਂ, ਕੋਈ ਵਿਜ਼ਨ ਨਹੀਂ, ਜਿਹਦਾ ਦਿਲ ਕਰਦਾ ਉਹ ਆਪਦੀ ਸਟੇਟਮੈਂਟ ਦੇ ਦਿੰਦਾ। ਗਿਆਨੀ ਹਰਪ੍ਰੀਤ ਸਿੰਘ ਦਾ ਉਸ ਤਰ੍ਹਾਂ ਦਾ ਕੰਟਰੋਲ ਹੀ ਨਹੀਂ ਹੈ। ਤੇ ਉਹ ਪਾਰਟੀ ਦੇ ਵਿੱਚ ਸੱਚਮੁੱਚ ਹੀ ਨਹੀਂ ਤਾਂ ਹੁਣ ਹੋਰ ਵੀ ਬੰਦੇ ਚਲੇ ਜਾਂਦੇ, ਪਰ ਉਹ ਜਾਣ ਕਿੱਥੇ? ਸੁਖਬੀਰ ਸਿੰਘ ਬਾਦਲ ਕੋਲ ਜੇ ਮੰਨ ਲਓ ਹੁਣ ਸ਼੍ਰੋਮਣੀ ਅਕਾਲੀ ਦਲ 'ਚ ਕੋਈ ਜਾ ਰਿਹਾ ਤਾਂ ਫਿਰ ਉਹ ਜਿਹੜਾ ਹੈ ਉਹ ਉਹਦੀ ਪੋਜੀਸ਼ਨ ਨਹੀਂ ਰਹਿਣੀ ਜੋ ਪਹਿਲਾਂ ਸੀ ਉੱਥੇ, ਨੀਵਾਂ ਹੋ ਕੇ ਜਾਊਗਾ, ਇਹ ਵੀ ਗੱਲ ਹੈ। ਫਿਰ ਉਹ ਸੁਖਬੀਰ ਬਾਦਲ ਦੀ ਮਰਸੀ ਤੇ ਹੋਊਗਾ। ਇਸ ਕਰਕੇ ਉਹ ਸਾਰੇ ਔਖੇ ਨੇ, ਸਮੇਤ ਪਰਮਿੰਦਰ ਸਿੰਘ ਢੀਂਡਸਾ, ਝੁੰਦਾ ਤੇ ਇਆਲੀ, ਈਵਨ ਚੰਦੂਮਾਜਰਾ। ਹੋ ਕੁਛ ਨਹੀਂ ਰਿਹਾ ਨਾ ਉੱਥੇ। ਪਾਰਟੀਆਂ, ਸਿਆਸੀ ਲੋਕ ਪਾਵਰ ਲਈ ਚਾਹੁੰਦੇ ਨੇ, ਇਸ ਤਰ੍ਹਾਂ ਥੋੜ੍ਹੀ ਪਾਵਰ ਹੋਣੀ। ਇੱਕ ਸਾਲ ਰਹਿ ਗਿਆ, ਕੁਛ ਵੀ ਨਹੀਂ, ਹਾਲੇ ਤੱਕ ਤਾਂ ਪਾਰਟੀ ਦਾ ਵਿਜ਼ਨ ਨਹੀਂ, ਹਾਲੇ ਤੱਕ ਤਾਂ ਪਾਰਟੀ ਰਜਿਸਟਰਡ ਨਹੀਂ ਹੋਈ, ਕੋਈ ਮੀਟਿੰਗ ਨਹੀਂ, ਮੁਕਤਸਰ ਸਾਹਿਬ ਤੱਕ ਨਹੀਂ ਉਹਨਾਂ ਨੇ ਰੈਲੀ ਕੀਤੀ, ਕੋਈ ਚੰਗੀ ਤਰ੍ਹਾਂ ਇਲੈਕਸ਼ਨ ਨਹੀਂ ਲੜੀ। ਸੋ ਉੱਥੋਂ ਹੌਲੀ ਹੌਲੀ ਬੰਦੇ ਘਿਰਨੇ ਸ਼ੁਰੂ ਹੋ ਗਏ। ਉਸ ਪਾਰਟੀ ਦਾ ਹਾਲ ਜਿਹੜਾ ਉਹ ਜ਼ਿਆਦਾ ਵਧੀਆ ਨਹੀਂ। ਸ਼੍ਰੋਮਣੀ ਅਕਾਲੀ ਦਲ ਬਾਦਲ ਆਪਣੇ ਆਪ 'ਚ ਸਟਰੋਂਗ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਪਹਿਲਾਂ ਨਾਲੋਂ ਉਹਦੀ ਪੋਜੀਸ਼ਨ ਠੀਕ ਹੋ ਗਈ। ਤਰਨ ਤਾਰਨ ਦੀ ਚੋਣ ਤੋਂ ਬਾਅਦ ਉਹਨੂੰ ਹੌਸਲਾ ਮਿਲਿਆ ਔਰ ਮੁਕਤਸਰ ਸਾਹਿਬ ਦੇ ਵਿੱਚ ਜੋ ਇਕੱਠ ਕੀਤਾ, ਉਹ ਵੀ ਤੇ ਉੱਥੇ ਜੋ ਪੈਸੇ ਜੋ ਕੁਛ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਹੈ, ਉਹ ਤੇ ਸਵਾਲ ਖੜ੍ਹੇ ਕੀਤੇ ਜਾ ਸਕਦੇ ਨੇ ਕਿ ਕੀ ਹੈ ਜੀ ਇਹ, ਇਹ ਕਿਸ ਤਰ੍ਹਾਂ ਦਾ ਏਜੰਡਾ ਤੁਸੀਂ ਪੰਜਾਬ ਨੂੰ ਦੇ ਰਹੇ ਹੋ। ਇਹ ਵੱਖਰੀ ਗੱਲ ਹੈ, ਉਹ ਤੇ ਵੀ ਗੱਲ ਕਰਾਂਗੇ, ਲੇਕਿਨ ਅੱਜ ਤਾਂ ਆਪਾਂ ਉਹਦੀ ਪੋਜੀਸ਼ਨ ਦੀ ਗੱਲ ਕਰ ਰਹੇ ਹਾਂ ਨਾ, ਤੇ ਉਹਦੀ ਪੋਜੀਸ਼ਨ ਜਿਹੜੀ ਹੈ ਉਹ ਪਹਿਲਾਂ ਨਾਲੋਂ ਠੀਕ ਹੈ, ਹੋਰ ਠੀਕ ਹੋ ਜਾਂਦੀ ਜੇ ਤਿੰਨ ਸੌ ਅਠਾਈ ਸਰੂਪ ਦਾ ਮਾਮਲਾ ਨਾ ਉੱਭਰਦਾ, ਨਾ ਕੋਰਟ 'ਚ ਜਾਂਦਾ, ਨਾ ਬੰਦੇ ਫੜੇ ਜਾਂਦੇ, ਨਾ ਉਹਦਾ ਜਿਹੜਾ ਕੋਹਲੀ ਫੜਿਆ ਜਾਂਦਾ ਸੀ ਏ। ਇਸ ਨੇ ਸੁਖਬੀਰ ਸਿੰਘ ਬਾਦਲ ਨੂੰ ਕਾਫੀ ਡਿਫੈਂਸਿਵ ਕਰਤਾ। ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਸਥਿਤੀ ਜਿਹੜੀ ਹੈ ਉਹ ਕਾਫੀ ਕਮਜ਼ੋਰ ਹੋਈ। ਹਾਲੇ ਵੀ ਡਰ ਹੈ, ਜੇ ਹਰਸਿਮਰਤ ਕੌਰ ਬਾਦਲ ਕਹਿ ਸਕਦੀ ਹੈ ਕਿ ਸੁਖਬੀਰ ਨੂੰ ਫੜਿਆ ਜਾ ਸਕਦਾ, ਦੂਜਾ ਲੀਡਰ ਮਜੀਠੀਆ ਜੇਲ੍ਹ 'ਚ ਹੈ, ਉਹਨੂੰ ਮਾਰਨ ਦਾ ਡਰ ਹੈ, ਤਾਂ ਸਥਿਤੀ ਉੱਥੇ ਵੀ ਬੰਦੇ ਜਿਹੜੇ ਇੱਧਰ ਆਏ ਉਹ ਉਹ ਆਪਦੇ ਫਸੇ ਹੋਏ ਨੇ, ਉਹਨਾਂ ਕੋਲ ਉਸ ਤਰ੍ਹਾਂ ਦੀ ਸੀਨੀਅਰ ਲੀਡਰਸ਼ਿਪ ਨਹੀਂ ਹੈ। ਤੋ ਇਹ ਸਾਰੇ ਹਾਲਾਤ ਦੇ ਵਿੱਚ ਅਕਾਲੀ ਬੈਠੇ ਨੇ। ਸ਼ਾਇਦ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਹੁਣ ਇਹ ਕਦੇ ਵੀ ਨਹੀਂ ਇਸ ਤਰ੍ਹਾਂ ਦਾ ਸੰਕੇਤ ਦਿੰਦੀ ਕਿ ਅਸੀਂ ਪਹਿਲਾਂ ਵਾਂਗ ਤੁਹਾਡੇ ਨਾਲ ਆ ਜਾਵਾਂਗੇ। ਸੋ ਅਕਾਲੀਆਂ ਦੀ ਪ੍ਰੋਬਲਮ ਇਹ ਹੈ। ਇਸ ਦੇ ਬਾਵਜੂਦ ਸਿੱਖਾਂ ਦੇ ਵਿੱਚੋਂ, ਅਕਾਲੀਆਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਬਾਕੀਆਂ ਨਾਲੋਂ ਤਕੜਾ ਹੈ, ਇਉਂ ਆਪਾਂ ਕਹਿ ਸਕਦੇ ਹਾਂ। ਫੇਰ ਰਹਿ ਗਈ ਕਾਂਗਰਸ ਦੀ ਗੱਲ। ਕਾਂਗਰਸ ਜਿਹੜੀ ਹੈ ਉਹਨੂੰ ਲੱਗ ਤਾਂ ਰਿਹਾ ਕਿ ਅਸੀਂ ਬਹੁਤ ਕੁਝ ਕਰ ਲਾਂਗੇ, ਪਰ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਕਾਂਗਰਸ ਦੀ ਜਿਹੜੀ ਆਪਸੀ ਲੜਾਈ ਹੈ, ਜਿਹੜਾ ਘਰੇਲੂ ਕਲੇਸ਼ ਹੈ, ਅੰਦਰੂਨੀ ਜੰਗ, ਖਾਨਾ ਜੰਗੀ ਹੈ, ਉਹਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਾ ਰਹੀ ਹੈ। ਇਹਦਾ ਇਹਦੇ ਲਈ ਫਿਕਰਮੰਦ ਤਾਂ ਉਹਨਾਂ ਦੀ ਹਾਈ ਕਮਾਂਡ ਵੀ ਹੈ। ਮਤਲਬ ਕਿ ਹੁਣ ਪਤਾ ਹੀ ਨਹੀਂ ਕੌਣ ਅੱਗੇ ਆਊਗਾ। ਚਰਨਜੀਤ ਚੰਨੀ ਚਿਹਰਾ ਬਣੂ, ਰਾਜਾ ਵੜਿੰਗ ਹੋਊ, ਪ੍ਰਤਾਪ ਸਿੰਘ ਬਾਜਵਾ ਹੋਊ, ਸੁਖਜਿੰਦਰ ਸਿੰਘ ਰੰਧਾਵਾ ਹੋਊ। ਇਹ ਚਾਰੇ ਤਾਂ ਆਪਣੇ ਆਪ ਨੂੰ ਕਿਸੇ ਤੋਂ ਵੀ ਘੱਟ, ਹਾਲੇ ਹੋਰ ਵੀ ਹੈਗੇ ਨੇ, ਚਾਰੇ ਤਾਂ ਬਿਲਕੁਲ ਨਹੀਂ ਕਿਸੇ ਨੂੰ ਸਮਝਦੇ ਔਰ ਨਾ ਹੀ ਇੱਕ ਦੂਜੇ ਨੂੰ ਹਜ਼ਮ ਕਰਨ ਨੂੰ ਤਿਆਰ ਨੇ। ਤੋ ਇਹ ਲੜਾਈ ਜਿਹੜੀ ਹੈ ਉਹ ਕਾਂਗਰਸ ਨੂੰ ਕਮਜ਼ੋਰ ਕਰਦੀ ਹੈ। ਹਾਲਾਂਕਿ ਕਾਂਗਰਸ ਜਿਵੇਂ ਮਨਰੇਗਾ ਨੂੰ ਲੈ ਕੇ ਲੱਗੀ ਹੈ, ਮਜ਼ਦੂਰਾਂ ਦੀ ਗੱਲ ਕਰ ਰਹੀ ਹੈ, ਉਹਦੇ ਵਿੱਚ ਇਹ ਗੱਲ ਵੈਸੇ ਜਿੰਨੇ ਜ਼ੋਰ ਸ਼ੋਰ ਨਾਲ ਕਾਂਗਰਸ ਲੱਗੀ ਹੈ, ਜੇ ਕਿਤੇ ਇਹੀ ਜ਼ੋਰ ਸ਼ੋਰ ਨਾਲ ਕਿਸਾਨ ਲੱਗਦੇ ਤਾਂ ਚੰਗੀ ਗੱਲ ਹੋਣੀ ਸੀ। ਕਿਸਾਨ ਚੁੱਪ ਨੇ, ਹਾਲਾਂਕਿ ਮਜ਼ਦੂਰਾਂ ਨੇ ਕਾਂਗ ਇਹਨਾਂ ਦਾ, ਕਿਸਾਨਾਂ ਦਾ ਸਾਥ ਦਿੱਤਾ ਸੀ ਜਦੋਂ ਕਿਸਾਨੀ ਲਹਿਰ ਚੱਲ ਰਹੀ ਸੀ। ਉਵੇਂ ਹੀ ਕਿਸਾਨਾਂ ਨੂੰ ਮਜ਼ਦੂਰਾਂ ਦਾ, ਸੰਯੁਕਤ ਕਿਸਾਨ ਮੋਰਚੇ ਨੂੰ, ਬਾਕੀ ਕਿਸਾਨ ਜਥੇਬੰਦੀਆਂ ਨੂੰ ਇਸ ਇਸ਼ੂ ਤੇ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਜ਼ੀਰੋ ਗਰਾਊਂਡ ਜ਼ੀਰੋ ਤੇ ਜਾ ਕੇ ਮਜ਼ਦੂਰਾਂ ਦਾ ਸਾਥ ਦੇਣਾ ਬਣਦਾ ਸੀ। ਉਹ ਸ਼ਾਇਦ ਉਹ ਨਹੀਂ ਦੇ ਰਹੇ। ਦੂਜੇ ਪਾਸੇ ਕਾਂਗਰਸ ਲੱਗੀ ਹੋਈ ਹੈ। ਇਹਦਾ ਫਾਇਦਾ ਨਿਸ਼ਚਿਤ ਤੌਰ ਤੇ ਕਾਂਗਰਸ ਨੂੰ ਸਿਆਸੀ ਤੌਰ ਤੇ ਹੋਏਗਾ, ਪਰ ਕਾਂਗਰਸ ਦੇ ਵਿੱਚ ਲੀਡਰਸ਼ਿਪ ਦਾ ਕਲੇਸ਼ ਜਿਹੜਾ ਹੈ, ਉਹਨੇ ਪਹਿਲਾਂ ਵੀ ਕਈ ਵਾਰੀ ਨੁਕਸਾਨ ਪਹੁੰਚਾਇਆ, ਹਾਲ ਦੀ ਘੜੀ ਉਹ ਵੀ ਨੁਕਸਾਨ ਪਹੁੰਚਾਊ। ਤਾਂ ਮੈਂ ਸ਼ੁਰੂ 'ਚ ਕੀ ਕਿਹਾ ਸੀ ਕਿ ਪੰਜਾਬ ਦੀ ਜਿਹੜੀ ਸਿਆਸੀ ਦਸ਼ਾ ਤੇ ਦਿਸ਼ਾ ਹੈ, ਇਹ ਬੜੀ ਦਿਲਚਸਪ ਹੈ। ਦਿਸ਼ਾ ਨਜ਼ਰ ਨਹੀਂ ਆ ਰਹੀ ਕਿਸੇ ਨੂੰ ਵੀ, ਔਰ ਦਸ਼ਾ ਸਾਰੀਆਂ ਪਾਰਟੀਆਂ ਦੀ ਇਸ ਤਰ੍ਹਾਂ ਦੀ ਹੈ। ਇਸ ਦਸ਼ਾ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਆਪਦਾ ਰਾਹ ਜਿਹੜਾ ਹੈ ਉਹ ਲੱਭ ਰਹੀ ਹੈ। ਉਹ ਰਾਹ ਜਿਵੇਂ ਧੁੰਦ ਦੇ ਵਿੱਚ ਨਾ ਜੇ ਚੱਲਦੇ ਰਹੋ ਰਾਹ ਮਿਲ ਜਾਂਦਾ, ਉਹਨਾਂ ਨੂੰ ਵੀ ਇਹੀ ਲੱਗਦਾ ਕੋਈ ਗੱਲ ਨਹੀਂ, ਜੇ ਧੁੰਦ ਹੈ, ਚੰਗੀ ਤਰ੍ਹਾਂ ਨਹੀਂ ਰਾਹ ਦਿਸ ਰਿਹਾ, ਕੋਈ ਗੱਲ ਨਹੀਂ, ਅੱਗੇ ਵਧਦੇ ਰਹੋ, ਸ਼ਾਇਦ ਸਾਨੂੰ ਮੰਜ਼ਿਲ ਮਿਲ ਜੇ। ਇਸ ਪਾਸੇ ਨੂੰ ਉਹ ਲੱਗੇ ਹੋਏ ਨੇ। ਸ਼ਾਇਦ ਇਸੇ ਕਾਰਨ ਜਿਹੜੇ ਇੱਧਰ ਉੱਧਰ ਬਿਖਰੇ ਹੋਏ ਨੇ ਉਹ ਫਿਰ ਜਿਹੜੇ ਹੈ ਜਿਹੜੇ ਖੁਆਰ ਨੇ ਉਹ ਮਿਲ ਰਹੇ ਨੇ। ਇਉਂ ਲੱਗਦਾ ਮੈਨੂੰ ਤਾਂ ਜਿਵੇਂ ਸਾਰੇ ਉੱਧਰ ਨੂੰ ਜਾ ਰਹੇ ਨੇ ਜਿਹੜੇ ਜਿਨ੍ਹਾਂ ਨੂੰ ਕੋਈ ਹੋਰ ਕਿਸੇ ਪਾਸੇ ਨਹੀਂ। ਹੁਣ ਦੇਖੋ ਨਾ, ਚਰਨਜੀਤ ਬਰਾੜ ਕਿੱਧਰ ਜਾਂਦਾ, ਇੱਧਰ ਹੀ ਜਾ ਸਕਦਾ ਸੀ, ਕਾਂਗਰਸ ਚੋਂ ਜਾ ਨਹੀਂ ਸਕਦਾ ਸੀ। ਤੋ ਇਸ ਤਰ੍ਹਾਂ ਹੀ ਕਾਂਗਰਸ ਚੋਂ ਆਇਆ ਜਗਮੀਤ ਸਿੰਘ ਬਰਾੜ। ਸੋ ਇਸ ਕਰਕੇ ਇਹੋ ਜਿਹੇ ਬੰਦਿਆਂ ਦੇ ਨਾਲ ਇਹ ਭਾਰਤੀ ਜਨਤਾ ਪਾਰਟੀ ਆਪਣੇ ਨੂੰ ਲੈਸ਼ ਕਰ ਰਹੀ ਹੈ। ਦੇਖੋ, ਸਥਿਤੀ ਸੱਚਮੁੱਚ ਹੀ ਦਿਲਚਸਪ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।